ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸੰਗਤ ਰੂਪ ਦੇ ਵਿੱਚ ਜੁੜ ਕੇ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਕਰੀਏ, ਸਤਿਗੁਰਾਂ ਦੇ ਉਪਦੇਸ਼ ਨੂੰ ਸਮਝੀਏ, ਮੰਨੀਏ, ਕਮਾਉਣ ਦੀ ਕੋਸ਼ਿਸ਼ ਕਰੀਏ। ਆਪਾਂ ਵਿਚਾਰ ਰਹੇ ਹਾਂ ਰਾਮਕਲੀ ਰਾਗ ਦੇ ਵਿੱਚ ਮਹੱਲੇ ਪੰਜਵੇਂ ਦੀ ਬਾਣੀ। ਆਓ ਸ਼ੁਰੂ ਕਰਦੇ ਹਾਂ ਵਿਚਾਰ। ਰਾਮਕਲੀ ਮਹੱਲਾ ਪੰਜਵਾਂ, ਰਾਮਕਲੀ ਰਾਗ ਦੇ ਵਿੱਚ ਮਹੱਲੇ ਪੰਜਵੇਂ ਦਾ ਸ਼ਬਦ ਹੈ। ਰਹਾਉ ਪੰਕਤੀਆਂ ਹਨ। ਜਪ ਨਾਥ ਦਿਨ ਰੈਨਾਈ, ਤੇਰਾ ਖਿੰਥਾ ਦੋ ਦਿਹਾਈ। ਕਿਸ ਨੂੰ ਇਹ ਸਮਝਾਇਆ ਹੈ? ਜੋਗੀ ਦੇ ਨਾਲ ਵਿਚਾਰ ਹੋ ਰਹੀ ਹੈ ਸਤਿਗੁਰਾਂ ਦੀ, ਕਿਉਂਕਿ ਜੋਗੀ, ਜਿਵੇਂ ਆਪਾਂ ਕਈ ਵਾਰੀ ਵਿਚਾਰਿਆ ਹੈ ਕਿ ਪਹਿਲਾਂ ਜੋਗ ਸੀ ਜਿਹੜਾ, ਕਿਉਂਕਿ ਜੋਗੀ ਸਤਯੁਗ ਤੋਂ ਇਹ ਸ਼ਬਦ ਆ ਰਿਹਾ ਹੈ। ਜੋਗ ਜਿਹੜਾ ਬਹੁਤ ਪੁਰਾਣਾ ਧਰਮ ਹੈ। ਵੇਦਾਂ ਸ਼ਾਸਤਰਾਂ ਦੇ ਵਿੱਚ ਜੋਗ ਦੀ ਗੱਲ ਕੀਤੀ ਗਈ ਹੈ। ਮਨ ਨੇ ਪਰਮੇਸ਼ਰ ਨਾਲ ਜੁੜਨਾ ਹੁੰਦਾ ਸੀ। ਮਨ ਹਰ ਸਮੇਂ ਨਾਮ ਮੰਗਦਾ ਰਹਿੰਦਾ ਸੀ, ਝੋਲੀ ਪਰਮੇਸ਼ਰ ਦੇ ਅੱਗੇ ਅੱਡ ਕੇ, ਪਰ ਕਿਹੜੀ ਦਿਖਾਵੇ ਦਾ ਕੁਛ ਨਹੀਂ ਸੀ। ਗਿਆਨ ਦੀ ਮੁਦਰਾ ਕੰਨ ਦੇ ਵਿੱਚ ਪਾ ਕੇ ਰੱਖਦਾ ਸੀ, ਗੁਰ ਦੇ ਗਿਆਨ ਦੀ ਪ੍ਰਤੀਤ ਦਾ ਡੰਡਾ ਰੱਖਦਾ ਸੀ, ਧਿਆਨ ਜੋੜ ਕੇ ਰੱਖਦਾ ਸੀ, ਧਿਆਨ ਦੀ ਵਿਭੂਤੀ ਲਾਉਂਦਾ ਸੀ, ਜਿਸ ਨੂੰ ਆਪਾਂ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਮੁੰਦਾ ਸੰਤੋਖ ਸਰਮਪਤ ਝੋਲੀ, ਧਿਆਨ ਕੀ ਕਰੈ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਇਹ ਕਿਸ ਦਾ ਸੀ? ਕੁਆਰੀ ਕਾਇਆ। ਦੋ ਤਰ੍ਹਾਂ ਦੀ ਕਾਇਆ ਹੈ ਆਪਣੀ। ਇੱਕ ਕਾਇਆ ਹੈ ਜਿਹੜੀ ਕੂੜ ਕਾਇਆ ਹੈ, ਨੌ ਦਰਾਂ ਦਾ ਸਰੀਰ ਜਿਹੜਾ ਹੈ। ਇੱਕ ਸਾਡੀ ਕਾਇਆ ਹੈ ਕੰਚਨ ਕਾਇਆ, ਕੁਆਰੀ ਕਾਇਆ ਜਿਸ ਨੂੰ ਕਹਿ ਦਿੱਤਾ, ਕੰਚਨ ਕਾਇਆ ਦੀ ਕਿਹਾ ਹੈ। ਉਸ ਕਾਇਆ ਨੇ ਜੋਗੀ ਬਣਨਾ ਸੀ। ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਜੁਗਤੀ ਦਾ ਡੰਡਾ ਭਰੋਸਾ ਕਰਨਾ ਸੀ, ਜੁਗਤੀ ਤੇ ਇਹ ਡੰਡਾ ਸੀ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਏਦਾਂ ਮਨ ਨੇ ਜਿੱਤਣਾ ਸੀ, ਜਗ ਨੂੰ ਜਿੱਤਣਾ ਸੀ, ਇਹ ਆਦੇਸ਼ ਸੀ ਜੋਗਾਂ ਤੋਂ। ਲੇਕਿਨ ਜੋਗੀ ਕੀ ਕਰਨਾ ਸ਼ੁਰੂ ਕਰ ਦਿੱਤਾ? ਜੋਗੀਆਂ ਨੇ ਝੋਲੀ ਲੈ ਲਈ, ਹੱਥ 'ਚ ਇੱਕ ਡੰਡਾ ਲੈ ਲਿਆ, ਕਮੰਡਲ ਫੜ ਲਿਆ, ਮੰਗਣ ਚੱਲ ਪਏ, ਕੰਨ 'ਚ ਮੁੰਦਰਾਂ ਪਾ ਲਈਆਂ। ਹੁਣ ਇਸ ਕਰਕੇ ਜੋਗੀਆਂ ਦੇ ਨਾਲ ਜਦੋਂ ਵਿਚਾਰ ਹੋਈ, ਭੇਖ ਦੇ ਜੋਗੀ ਸੀ, ਤੇ ਉਹਨਾਂ ਨੂੰ ਫਿਰ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਜਿਹੜਾ ਤਨ ਕਰਕੇ ਤੂੰ ਕਰ ਰਿਹਾ ਹੈ, ਤਨ ਨੂੰ ਸ਼ਿੰਗਾਰਿਆ ਹੈ, ਤਨ ਨੂੰ ਮੁੰਦਰਾ ਪਾਈ ਹੈ, ਜਿਹੜਾ ਖਿੰਥਾ ਹੈ 2 ਦਿਨ ਦਾ ਹੈ, ਪਤਾ ਨਹੀਂ 2 ਦਿਨ ਤੇ ਬਾਅਦ, ਕਿਉਂਕਿ ਮੈਂ ਤਾਂ ਅਸੀਂ ਇੱਕ ਆਦਮੀ ਹਾਂ, ਫਿਰ ਵੀ Gurbani ਦੇ ਵਿੱਚ ਕਈ ਥਾਂ ਤੇ ਇਹ ਲਿਖਿਆ ਕਿ ਆਪਾਂ 2 ਦਿਨ ਦੇ ਮਹਿਮਾਨ ਹਾਂ, ਕਿਉਂਕਿ ਅੱਜ ਤੇ ਕੱਲ੍ਹ, ਕੱਲ੍ਹ ਪਤਾ ਨਹੀਂ ਅੱਜ ਆ ਗਈ, ਅੱਜ ਹੈ ਤੇ ਕੱਲ੍ਹ ਪਤਾ ਨਹੀਂ ਆਏਗੀ, ਕੱਲ੍ਹ ਕੱਲ੍ਹ ਹੀ ਰਹਿੰਦੀ ਹੈ, ਕੱਲ੍ਹ ਨੂੰ ਫਿਰ ਅੱਜ ਹੋ ਜਾਏਗੀ, ਫਿਰ ਅੱਗੇ ਕੱਲ੍ਹ ਆ ਜਾਏਗੀ। ਇਸ ਕਰਕੇ ਬਹੁਤ ਥੋੜ੍ਹਾ ਜੀਵਨ ਹੈ। ਇਸ ਕਰਕੇ ਤੂੰ ਪਰਮੇਸ਼ਰ ਨੂੰ ਦਿਨ ਰੈਣ ਜਪ, ਇਹ ਪਖੰਡ ਛੱਡ ਕੇ ਦਿਨ ਰੈਣ ਪਰਮੇਸ਼ਰ ਨੂੰ ਧਿਆ, ਉਸ ਦੀ ਅਰਾਧਨਾ ਕਰ। ਇਹ ਉਹ ਪੰਕਤੀਆਂ ਨੇ। ਆਓ ਸ਼ਬਦ ਸ਼ੁਰੂ ਕਰਦੇ ਹਾਂ ਆਪਾਂ। ਤਾਗਾ ਕਰ ਕੇ ਲਾਈ ਥਿਗਲੀ। ਤਾਗੇ ਜਿਹੜਾ ਸਿਉਂ ਕੇ ਕੋਈ ਚੀਜ਼ ਆਪਾਂ ਸੂਈ ਧਾਗੇ ਨਾਲ ਝੋਲੀ ਜਾਂ ਕੁਛ ਵੀ ਬਣਾ ਲੈਂਦੇ ਮੰਗਣ ਵਾਸਤੇ, ਤੇ ਉਹ ਕਹਿੰਦੇ ਨੇ ਵੀ ਏਦਾਂ ਹੀ ਜਿਹੜਾ ਇਹ ਤੇਰਾ ਤਨ ਹੈ, ਸਰੀਰ ਹੈ, ਇਹ ਵੀ ਇੱਕ ਕੱਪੜਾ ਹੈ। ਇਸ ਨੂੰ ਵੀ Gurbani ਦੇ ਵਿੱਚ ਇਸ ਮਾਇਆ ਰੂਪੀ ਸਰੀਰ ਨੂੰ ਕੱਪੜਾ ਹੀ ਕਿਹਾ ਹੈ। ਲਉ ਨਾੜੀ ਸੂਆ ਹੈ ਅਸਤੀ, ਕਿ ਜਿਵੇਂ ਹੱਥਾਂ ਦੇ ਨਾਲ ਧਾਗਾ ਸੂਈ ਲੈ ਕੇ ਅਸੀਂ ਕੋਈ ਚੀਜ਼ ਸਿਉਂ ਲੈਂਦੇ ਹਾਂ, ਏਦਾਂ ਹੀ ਪਰਮੇਸ਼ਰ ਨੇ ਇਸ ਨਾੜੀਆਂ ਦੇ ਵਿੱਚ ਪਰੋਇਆ ਹੋਇਆ ਇਹ ਕੱਪੜਾ ਹੈ, ਹੱਡੀਆਂ ਨੇ ਇਸ ਦੇ ਵਿੱਚ, ਨਾੜੀਆਂ ਨੇ। ਅੰਬੈ ਕਾ ਕਰ ਡੰਡਾ ਧਰਿਆ, ਤੇ ਇਸ ਦਾ ਪੈਦਾ ਕਿੱਥੋਂ ਹੋਇਆ ਹੈ? ਰਕਤ ਬਿੰਦ ਤੋਂ ਪੈਦਾ ਹੋਇਆ, ਪਰ ਕਿਹਦੇ ਵਿੱਚ ਪੈਦਾ ਹੋਇਆ ਹੈ? ਪਾਣੀ ਦੇ ਵਿੱਚ।
ਇਹ ਤੇਰਾ ਸਰੀਰ ਉੱਥੇ ਪੈਦਾ ਹੋਇਆ, ਰਕਤ ਬਿੰਦ ਤੋਂ ਪੈਦਾ ਹੋਇਆ, ਪਾਣੀ ਦੇ ਵਿੱਚ ਪੈਦਾ ਹੋਇਆ ਹੈ। ਕਿਆ ਤੂੰ ਜੋਗੀ ਗਰਬੈ ਪਰਿਆ। ਕਹਿੰਦੇ ਤੂੰ ਕਾਹਦਾ ਹੰਕਾਰ ਕਰਦਾ ਜੋਗੀ? ਇਹ ਤਾਂ ਪਤਾ ਨਹੀਂ ਕਦ ਨਾਸ ਹੋ ਜਾਣਾ ਹੈ। ਸਿਰਫ ਤਨ ਨੂੰ ਸ਼ਿੰਗਾਰ ਕੇ, ਤਨ ਦਾ ਪੇਖ ਕਰਕੇ ਤੂੰ ਕਾਹਦਾ ਹੰਕਾਰ ਕਰਦਾ ਹੈ? ਤਾਂ ਨਾਸਵਾਨ ਚੀਜ਼ ਹੈ। ਉਸਨੇ ਤੈਨੂੰ ਬਣਾ ਕੇ ਦਿੱਤਾ ਹੈ, ਕਿਉਂਕਿ ਉਸੇ ਦਾ ਸਾਜਿਆ ਹੋਇਆ ਹੈ। ਪਰ ਤੂੰ ਪਰਮੇਸ਼ਰ ਨੂੰ ਜਪਿਆ ਨਹੀਂ, ਤੂੰ ਇਸ ਦਾ ਕਾਹਦਾ ਹੰਕਾਰ ਕਰਦਾ ਹੈ? ਗਹਿਰੀ ਭਭੂਤ ਲਾਏ ਬੈਠਾ ਧਾਰੀ। ਇਸ ਤਨ ਨੂੰ ਤੂੰ ਸੁਆਹ ਮਲ ਲਈ। ਤੂੰ ਕਹਿੰਦਾ ਮੈਂ ਵਿਭੂਤੀ ਲਾ ਲਈ। ਵਿਭੂਤੀ ਕਿਹੜੀ ਲਾਉਣੀ ਸੀ? ਧਿਆਨ ਦੀ। ਤੂੰ ਇਸ ਤਨ ਤੇ ਸੁਆਹ ਮਲੀ ਬੈਠਾ ਹੈ। ਮੇਰੀ ਤੇਰੀ ਮੁੰਦਰਾ ਧਾਰੀ। ਤੂੰ ਜਿਹੜਾ ਗਿਆਨ ਮੁੰਦਰਾ ਪਾਈ ਹੈ, ਮੇਰਾ ਤੇਰੇ ਦੇ ਵਿੱਚ ਫਸਿਆ ਹੈ। ਪਾਉਣੀ ਸੀ ਤੂੰ ਗੁਰ ਦੇ ਗਿਆਨ ਦੀ ਮੁੰਦਰਾ, ਜਿੱਥੇ ਆਪਾਂ ਸਾਰੇ ਇੱਕ ਹਾਂ, ਜਿੱਥੇ ਉਸ ਮਾਲਕ ਦਾ ਹੈ ਸਾਰਾ ਕੁਛ, ਆਪਣਾ ਕੁਛ ਵੀ ਨਹੀਂ ਹੁੰਦਾ। ਲੇਕਿਨ ਤੂੰ ਤਾਂ ਮੇਰੀ ਤੇਰੀ ਦੀ ਮੁੰਦਰਾ ਪਾਈ ਹੈ। ਮੰਗੈ ਟੂਕਾ ਤ੍ਰਿਪਤ ਨਾ ਪਾਵੈ। ਮੰਗਣਾ ਤੂੰ ਨਾਮ ਸੀ ਪਰਮੇਸ਼ਰ ਤੋਂ, ਤੂੰ ਮੰਗਦਾ ਰੋਟੀਆਂ ਫਿਰਦਾ ਲੋਕਾਂ ਤੋਂ ਕੋਲੋਂ, ਤ੍ਰਿਪਤ ਤੈਨੂੰ ਹੁੰਦਾ ਨਹੀਂ, ਕਿਉਂਕਿ ਮਨ ਨੇ ਤ੍ਰਿਪਤ ਹੋਣਾ ਸੀ ਨਾਮ ਦਾ ਭੋਜਨ ਖਾ ਕੇ, ਨਾਮ ਦਾ ਜਿਹੜੀ ਖੈਰ ਪ੍ਰਾਪਤ ਕਰਕੇ, ਲੇਕਿਨ ਤੂੰ ਤਾਂ ਰੋਟੀਆਂ ਮੰਗਦਾ ਫਿਰਦਾ ਲੋਕਾਂ ਤੋਂ, ਤ੍ਰਿਪਤ ਹੁੰਦਾ ਨਹੀਂ, ਮਨ ਨਹੀਂ ਤ੍ਰਿਪਤ ਹੁੰਦਾ। ਨਾਥ ਛੋੜ ਜਾਚੈ ਲਾਜ ਨਾ ਆਵੇ। ਤੂੰ ਪਰਮੇਸ਼ਰ ਨੂੰ ਛੱਡ ਕੇ ਇੱਕ ਸਾਰਾ ਇਹ ਸੰਸਾਰੀ ਵਸਤਾਂ ਮੰਗਦਾ ਹੈ, ਤੈਨੂੰ ਸ਼ਰਮ ਨਹੀਂ ਆ ਰਹੀ? ਪਰਮੇਸ਼ਰ ਨੂੰ ਛੱਡਿਆ ਹੈ, ਤੂੰ ਹੋਰ ਚੀਜ਼ਾਂ ਮੰਗਦਾ ਫਿਰਦਾ ਹੈ, ਤਨ ਕਰਕੇ ਮੰਗਦਾ ਫਿਰਦਾ, ਮਨ ਮੰਗਦਾ ਨਹੀਂ। ਜੇ ਮਨ ਨੇ ਪਰਮੇਸ਼ਰ ਤੋਂ ਮੰਗਣਾ ਸੀ, ਨਾਮ ਦਾ ਭੋਜਨ ਮੰਗਣਾ ਸੀ, ਨਾਮ ਦਾ ਖਜ਼ਾਨਾ ਮੰਗਣਾ ਸੀ, ਨਾਮ ਰੂਪੀ ਕੱਪੜਾ ਮੰਗਣਾ ਸੀ। ਚੱਲ ਚਿਤ ਜੋਗੀ ਆਸਨ ਤੇਰਾ। ਕਹਿੰਦੇ ਤੂੰ ਆਸਣ ਲਾਉਂਦਾ, ਪਰ ਤੇਰਾ ਆਸਣ ਸਥਿਰ ਨਹੀਂ ਹੈ, ਤੇਰਾ ਚਿੱਤ ਟਿਕਦਾ ਨਹੀਂ ਹੈ, ਚੱਲਣ ਦੇ ਵਿੱਚ ਅਚਲ ਨਹੀਂ ਹੋਇਆ। ਸਿੰਘੀ ਵਾਜੈ ਨਿਤ ਉਦਾਸੇਰਾ। ਤੂੰ ਸਿੰਗੀ ਵੀ ਵਜਾਉਂਦਾ ਹੈ ਰੋਜ਼ ਸਵੇਰੇ ਸ਼ਾਮ, ਜਦੋਂ ਸੂਰਜ ਉਦੈ ਹੁੰਦਾ ਹੈ ਸ਼ਾਮ ਨੂੰ ਫਿਰ ਤੂੰ, ਲੇਕਿਨ ਤੇਰਾ ਚਿੱਤ ਨਹੀਂ ਟਿਕਦਾ, ਕਿਉਂਕਿ ਤੈਨੂੰ ਪਤਾ ਨਹੀਂ ਸਿੰਗੀ ਕਿਹੜੀ ਹੈ, ਕਿੰਕਰੀ ਕਿਹੜੀ ਹੈ।
ਗੁਰ ਗੋਰਖ ਕੀ ਤੈਂ ਬੂਝ ਨਾ ਪਾਈ। ਤੂੰ ਗੋਰਖ ਗੋਰਖ ਤਾਂ ਕਰਦਾ ਹੈ, ਪਰ ਤੈਨੂੰ ਗੁਰ ਦੀ ਬੂਝ ਨਹੀਂ ਪਾਈ, ਜੋ ਗੋਰਖ ਸੀ, ਜਿਸ ਨੇ ਤੈਨੂੰ ਸੁੱਤੇ ਨੂੰ ਜਗਾਉਣਾ ਸੀ, ਜਿੱਥੇ ਤੇਰੇ ਭਰਮ ਖਤਮ ਹੋਣੇ ਸੀ, ਜਿੱਥੋਂ ਤੈਨੂੰ ਮਨ ਵਾਸਤੇ ਖੈਰ ਪੈਣੀ ਸੀ, ਉਸ ਗੁਰ ਦੀ ਤੈਨੂੰ ਸੋਝੀ ਨਹੀਂ ਹੈ। ਗੁਰ ਗੋਰਖ ਕੀ ਤੈਂ ਬੂਝ ਨਾ ਪਾਈ, ਫਿਰ ਫਿਰ ਜੋਗੀ ਆਵੈ ਜਾਈ। ਇਸ ਕਰਕੇ ਜੋਗੀ ਤੂੰ ਮੁਕਤ ਨਹੀਂ ਹੋ ਸਕੇਗਾ। ਇਹ ਪਖੰਡ ਕਰਕੇ, ਬਾਹਰੀ ਭੇਖ ਕਰਕੇ ਮੁਕਤ ਨਹੀਂ ਹੋ ਸਕਦਾ, ਕਿਉਂਕਿ ਮੁਕਤ ਹੋਣਾ ਸੀ ਗੁਰ ਦੇ ਗਿਆਨ ਦੁਆਰਾ, ਉਸ ਦਾ ਤਾਂ ਗਿਆਨ ਨਹੀਂ ਲਿਆ। ਜਿਸ ਨੂੰ ਹੋਆ ਨਾਥ ਕਿਰਪਾਲ। ਹਾਂ, ਜਿਸ ਨੂੰ ਪਰਮੇਸ਼ਰ, ਨਾਥ ਕਿਸ ਨੂੰ ਕਿਹਾ? ਪਰਮੇਸ਼ਰ, ਅਕਾਲ ਪੁਰਖ ਵਾਹਿਗੁਰੂ ਨੂੰ। ਕਹਿੰਦੇ ਜਿਸ ਨੂੰ ਪਰਮੇਸ਼ਰ ਖੁਸ਼ ਹੋ ਜਾਂਦਾ ਹੈ, ਕਿਰਪਾਲੂ ਹੋ ਜਾਂਦਾ ਹੈ, ਦਇਆ ਕਰਦਾ ਹੈ। ਰਹਿਰਾਸ ਹਮਾਰੀ ਗੁਰ ਗੋਪਾਲਾ। ਜਿਸ ਨੂੰ ਹੋਆ ਨਾਥ ਕਿਰਪਾਲਾ, ਕਹਿੰਦੇ ਉਹ ਕਿਰਪਾਲੂ ਪਰਮੇਸ਼ਰ ਨਾਥ ਜਿਸ ਤੇ ਖੁਸ਼ ਹੋ ਗਿਆ ਹੈ। ਰਹਿਰਾਸ ਹਮਾਰੀ ਗੁਰ ਗੋਪਾਲਾ। ਕਹਿੰਦੇ ਫਿਰ ਸਾਡੀ ਰਹਿਰਾਸ ਕੀ ਹੈ? ਗੁਰ ਦਾ ਗਿਆਨ, ਗੁਰ ਦੀ ਸਿਫਤ ਸਲਾਹ, ਗੁਰ ਦਾ ਕਮਾਈ, ਇਹ ਰਹਿਰਾਸ ਹੈ ਆਪਣੀ। ਇਹ ਸਾਨੂੰ ਕਿੱਥੋਂ ਪਤਾ ਚੱਲਦਾ ਹੈ? ਗੁਰ ਦੀ ਮੱਤ ਲੈ ਕੇ। ਜਦੋਂ ਸਤਿਗੁਰ ਤੋਂ ਅਸੀਂ ਗਿਆਨ ਲੈਂਦੇ ਹਾਂ, ਸਤਿਗੁਰ ਸਾਰਿਆਂ 'ਚ ਵਸਦਾ ਹੈ, ਲੇਕਿਨ ਉਸ ਤੱਕ ਜਾਣ ਦਾ ਰਸਤਾ ਪੁੱਛਦੇ ਹਾਂ, ਫਿਰ ਜਾਂਦੇ ਹਾਂ, ਤੇ ਉਹ ਸਤਿਗੁਰ ਸਾਨੂੰ ਫਿਰ ਬਖਸ਼ਿਸ਼ ਕਰਦਾ ਹੈ, ਗੁਰ ਦੀ ਮੱਤ ਮਿਲਦੀ ਹੈ, ਫਿਰ ਸਾਡੀ ਰਹਿਰਾਸ ਹੁੰਦੀ ਹੈ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿਰਾਸ। ਜਾਂ ਅਕਾਲ ਪੁਰਖ ਦੀ ਵਿਚਾਰ ਜਿਹੜੀ ਹੈ, ਜਿਸ ਨੂੰ ਆਪਾਂ ਗੋਸ਼ਟ ਕਹਿ ਦਿੰਦੇ ਹਾਂ, ਪਰ ਨਾਮ ਦੀ, ਅਕਾਲ ਪੁਰਖ ਦੀ, ਸੱਚ ਦੀ, ਪਰਮੇਸ਼ਰ ਦੀ, ਉਸ ਉਸਤਤ, ਉਸ ਵਿਚਾਰ ਨੂੰ ਵੀ ਰਹਿਰਾਸ ਕਿਹਾ ਹੈ ਸਿੱਧ ਗੋਸ਼ਟ ਦੇ ਵਿੱਚ। ਸਿੱਧ ਸਭਾ ਕਰ ਆਸਣ ਬੈਠੇ, ਸੰਤ ਸਭਾ ਜੈਕਾਰੋ, ਤਿਸ ਆਗੇ ਰਹਿਰਾਸ ਹਮਾਰੀ, ਸਾਚਾ ਅਪਰ ਅਪਾਰੋ। ਸੋ ਇਹ ਫਿਰ ਹਰ ਸਮੇਂ ਉਸ ਪਰਮੇਸ਼ਰ ਦੀ ਵਡਿਆਈ, ਉਸ ਦੇ ਗੁਰ ਦਾ ਗਿਆਨ, ਇਹੀ ਰਹਿਰਾਸ ਹੈ। ਪਰ ਕੌਣ ਕਰਦਾ ਹੈ ਰਹਿਰਾਸ? ਕਿਉਂਕਿ ਰਹਿਰਾਸ ਆਪਾਂ ਵੀ ਦੇਖਦੇ, ਸੰਸਾਰ ਸਾਰੇ ਹੀ ਕਰਦੇ ਨੇ, ਪਰ ਰਹਿਰਾਸ ਕਿਸ ਦੀ ਹੈ? ਜਿਸ ਤੇ ਪ੍ਰਭੂ ਕਿਰਪਾ ਕਰਦਾ ਹੈ, ਜਿਸ ਨੂੰ ਗੁਰ ਤੇ ਗੋਪਾਲ ਦਾ ਗਿਆਨ ਹੋ ਜਾਂਦਾ ਹੈ। ਨਾਮੇ ਖਿੰਥਾ, ਨਾਮੇ ਵਸਤਰ, ਫਿਰ ਸਭ ਕੁਝ ਨਾਮ ਬਣ ਜਾਂਦਾ ਹੈ।
ਸਾਡੀ ਕਾਇਆ ਕੰਚਨ, ਉਸ ਦੇ ਉੱਤੇ ਕੱਪੜਾ ਨਾਮ ਦਾ ਪੈ ਜਾਂਦਾ ਹੈ। ਉਹ ਕਾਇਆ ਵੀ ਨਾਮ, ਉੱਤੇ ਬਸਤਰ ਵੀ ਨਾਮ। ਜਨ ਨਾਨਕ ਜੋਗੀ ਹੋਆ ਅਸਥਿਰ। ਤੇ ਸਤਿਗੁਰ ਸਮਝਾਉਂਦੇ ਨੇ ਕਿ ਏਦਾਂ ਫਿਰ ਜਿਹੜਾ ਜੋਗੀ ਹੈ, ਜਦੋਂ ਸਾਰਾ ਕੁਝ ਨਾਮ ਪ੍ਰਾਪਤ ਹੋ ਜਾਂਦਾ ਹੈ ਗੁਰ ਦੇ ਗਿਆਨ ਦੁਆਰਾ, ਫਿਰ ਸਥਿਰ ਹੋ ਜਾਂਦਾ, ਫਿਰ ਸਾਡਾ ਮਨ, ਸਾਡਾ ਆਵਣ ਜਾਵਣ ਖਤਮ ਹੋ ਜਾਂਦਾ, ਫਿਰ ਜੋਗੀ ਬਣਦਾ ਹੈ। ਐਸਾ ਜਨ ਜੋਗੀ ਹੈ। ਇਉਂ ਜਪਿਆ ਨਾਥ ਦਿਨ ਰੈਨਾਈ। ਕਹਿੰਦੇ ਏਦਾਂ ਫਿਰ ਦਿਨ ਰਾਤ ਉਸ ਨਾਥ ਨੂੰ ਜਪਿਆ ਜਾਂਦਾ ਹੈ, ਜਦੋਂ ਨਾਮ ਹੀ ਸਭ ਕੁਝ ਬਣ ਜਾਂਦਾ ਹੈ। ਹੁਣ ਪਾਇਆ ਗੁਰ ਗੋਸਾਈ। ਕਹਿੰਦੇ ਹੁਣ ਉਸ ਗੁਰ ਨੂੰ ਪ੍ਰਾਪਤ ਕਰ ਲਿਆ। ਗੁਰ ਤੇ ਗੋਪਾਲ ਇੱਕ ਹੀ ਹਨ, ਜੁਗਾਂ ਤੋਂ ਉਹੀ ਹੈ। ਨਾਨਕ ਜੁਗ ਜੁਗ ਗੁਰ ਗੋਪਾਲਾ, ਜੁਗਾਂ ਤੋਂ ਹੈ ਗੁਰ। ਤੇ ਉਸ ਨੂੰ ਜਦੋਂ ਪਾ ਲਿਆ, ਫਿਰ ਦਿਨ ਰੈਣ ਉਸ ਨੂੰ ਜਪਦਾ ਹੈ ਜੀਵ, ਹਰ ਸਮੇਂ ਹੈ। ਤੇ ਫਿਰ ਉਸ ਨੂੰ ਜੋਗੀ ਕਹਿ ਦਿੱਤਾ ਹੈ, ਪੰਡਤ ਕਹਿ ਦਿੱਤਾ ਹੈ, ਮੌਲਾਨਾ ਕਹਿ ਦਿੱਤਾ ਹੈ, ਸਾਧੂ ਕਹਿ ਦਿੱਤਾ ਹੈ, ਏਦਾਂ ਹੀ ਮਸੀਹ ਕਹਿ ਦਿੱਤਾ ਹੈ, ਵੱਖ-ਵੱਖ ਧਰਮਾਂ ਦੇ ਵਿੱਚ ਮਹਾਤਮਾ ਕਹਿ ਦਿੱਤਾ ਹੈ। ਏਦਾਂ ਵੱਖਰੇ ਵੱਖਰੇ ਧਰਮਾਂ ਦੇ ਵਿੱਚ ਵੱਖਰੇ ਵੱਖਰੇ ਨਾਮ ਦਿੱਤੇ ਗਏ ਹਨ। ਇਹ ਦੂਜੀਆਂ ਰਹਾਉ ਦੀਆਂ ਪੰਕਤੀਆਂ ਨੇ ਕਿ ਏਦਾਂ ਫਿਰ ਉਸ ਮਾਲਕ ਨੂੰ ਜਪਿਆ ਜਾਂਦਾ ਹੈ। ਰਹਾਉ ਦੂਜਾ। ਆਓ ਅਗਲਾ ਫਿਰ ਸ਼ਬਦ ਮਹੱਲੇ ਪੰਜਵੇਂ ਦਾ, ਰਾਮਕਲੀ ਮਹੱਲਾ ਪੰਜਵਾਂ, ਰਾਮਕਲੀ ਰਾਗ ਦੇ ਵਿੱਚ ਮਹੱਲੇ ਪੰਜਵੇਂ ਦਾ ਸ਼ਬਦ ਹੈ। ਰਹਾਉ ਪੰਕਤੀਆਂ ਹਨ। ਐਸੋ ਰੇ ਹਰ ਰਸ ਮੀਠਾ, ਗੁਰਮੁਖ ਕਿਨੈ ਵਿਰਲੇ ਡੀਠਾ। ਹਰੀ ਦਾ ਰਸ, ਕਿਉਂਕਿ ਹਰੀ ਦੇ ਰਸ ਨੂੰ ਕੌਣ ਮਾਣਦਾ ਹੈ? ਮਨ। ਮਨ ਕਿੱਥੇ ਹੈ? ਨੇਤਰਾਂ ਦੇ ਵਿੱਚ। ਇਸ ਕਰਕੇ ਨੇਤਰਾਂ ਦੁਆਰਾ ਹੀ ਰਸ ਨੂੰ ਮਾਣਿਆ ਜਾਂਦਾ ਹੈ। ਹਰ ਅੰਮ੍ਰਿਤ ਭਿੰਨੇ ਲੋਇ ਨਾ, ਮਨ ਪ੍ਰੇਮ ਰਤਨ ਨਾ ਰਾਮ ਰਾਜੇ। ਕਿਉਂਕਿ ਪ੍ਰਗਟ ਹੋਣਾ ਹਰ ਰਸ, ਹਰ ਰਸ ਕੋਈ ਤਨ ਦੇ ਪੀਣ ਵਾਲੀ ਵਸਤੂ ਨਹੀਂ ਹੈ, ਮਨ ਵਾਸਤੇ ਹੈ। ਮਨ ਨੇਤਰਾਂ 'ਚ ਹੈ, ਇਸ ਕਰਕੇ ਉਸ ਨੂੰ ਦੇਖ ਦੇਖ ਕੇ ਹੀ ਆਨੰਦ ਮਾਣਦਾ ਹੈ, ਮਨ ਉਸ ਦੇ ਵਿੱਚ ਭਿੱਜਦਾ ਹੈ, ਉਹ ਖੁਰਾਕ ਬਣ ਜਾਂਦੀ ਹੈ ਅੰਮ੍ਰਿਤ, ਹਰੀ ਦਾ ਰਸ। ਪਰ ਵਿਰਲੇ ਗੁਰਮੁਖ ਕਿਨੈ ਵਿਰਲੇ ਡੀਠਾ। ਉਸ ਨੂੰ ਦੇਖਿਆ ਕਿਸ ਨੇ ਹੈ? ਬਿਰਲੇ ਕਿਸੇ ਗੁਰਮੁਖ ਨੇ ਹਰੀ ਰਸ ਨੂੰ ਦੇਖਿਆ। ਪਹਿਲਾਂ ਨਾਮ ਰਸ, ਫਿਰ ਜਾ ਕੇ ਹਰ ਰਸ।
ਇਹ ਰਹਾਉ ਪੰਕਤੀਆਂ ਨੇ। ਜਦੋਂ ਉਸ ਨੂੰ ਦੇਖ ਲੈਂਦਾ ਹੈ ਜੀ, ਜਿਹੜੇ ਦੇਖ ਲੈਂਦੇ ਨੇ, ਫਿਰ ਉਹ ਦੇਖਦੇ ਨੇ, ਕੀ ਦੇਖਦੇ ਨੇ? ਕਰਨ ਕਰਾਵਨ ਸੋਈ, ਆਨ ਨਾ ਦੀਸੈ ਕੋਈ। ਕਿ ਸਭ ਕੁਝ ਕਰਨ ਵਾਲਾ, ਕਰਾਉਣ ਵਾਲਾ ਆਪ ਮਾਲਕ ਹੈ। ਸਾਰਿਆਂ ਚੋਂ ਵਸਦਾ ਹੈ, ਦੂਜਾ ਤਾਂ ਇੱਥੇ ਹੈ ਹੀ ਕੋਈ ਨਹੀਂ, ਕਿਉਂਕਿ ਸਾਰੇ ਉਸੇ ਤੋਂ ਪੈਦਾ ਹੋਏ ਨੇ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਉਹ ਵਸਦਾ ਹੈ ਕਿ ਸਾਰਿਆਂ 'ਚ ਉਹੀ ਹੈ, ਕਿਉਂਕਿ ਜੋਤ ਦਾ ਗਿਆਨ ਹੋ ਜਾਂਦਾ ਹੈ। ਸਾਰਿਆਂ 'ਚ ਆਪ ਹੀ ਵਸਦਾ ਹੈ, ਉਹੀ ਸਭ ਕੁਝ ਕਰਨ ਜੋਗਾ ਹੈ, ਇਨਸਾਨ ਕੁਝ ਨਹੀਂ ਕਰ ਸਕਦਾ। ਠਾਕੁਰ ਮੇਰਾ ਸੁਘੜ ਸੁਜਾਨਾ, ਕਹਿੰਦੇ ਠਾਕੁਰ ਜਿਹੜਾ ਸਾਡਾ ਹੈ, ਜੋ ਸਭ ਕੁਝ ਕਰਨ ਵਾਲਾ ਹੈ, ਬੜਾ ਸੁਘੜ ਹੈ, ਸਿਆਣਾ ਹੈ। ਗੁਰਮੁਖ ਮਿਲਿਆ ਰੰਗ ਮਾਣਾ। ਪਰ ਕਹਿੰਦੇ ਉਸ ਨੂੰ ਮਾਣਿਆ, ਉਹਦੇ ਰੰਗ ਨੂੰ ਕਿਵੇਂ ਮਾਣਿਆ? ਗੁਰਮੁਖਾਂ ਨੂੰ ਪ੍ਰਗਟ ਹੋਇਆ, ਉਹਨਾਂ ਨੂੰ ਮਿਲਿਆ, ਉਹਨਾਂ ਤੋਂ ਗਿਆਨ ਲੈ ਕੇ, ਜਿਨ੍ਹਾਂ ਨੇ ਉਸ ਤੋਂ ਗਿਆਨ ਨੂੰ ਲੈ ਕੇ ਦੇਖਿਆ, ਉਸ ਦੇ ਰੰਗ ਨੂੰ ਮਾਣਿਆ। ਉਸ ਰੰਗ ਨੂੰ ਮਾਣਿਆ ਜਾਂਦਾ ਹੈ। ਲਾਲਾਂ ਵਰਗਾ ਜੋ ਹਰੀ ਦਾ ਰੰਗ ਹੈ, ਹੀਰੇ ਵਰਗੀ ਚਮਕ ਹੈ, ਉਸ ਅਨੁਭਵੀ ਪ੍ਰਕਾਸ਼ ਨੂੰ ਉਹ ਜੀਵ ਮਾਣਦਾ ਹੈ, ਜਿਨ੍ਹਾਂ ਤੇ ਮਾਲਕ ਕਿਰਪਾ ਕਰਦਾ ਹੈ। ਦੇਖ ਦੇਖ ਕੇ ਹੀ ਭਗਤੀ ਹੈ, ਦੇਖ ਦੇਖ ਕੇ ਹੀ ਉਹਦੀ ਸੇਵਾ ਹੈ, ਨਜ਼ਰਾਂ ਨਾਲ ਹੀ ਸੇਵਾ ਹੈ।